ਕਹਿੰਦਾ ਛੋਟਾ ਹੁੰਦਾ ਰਕਾਨੇ ਮੈਂ ਮਾਪਿਆਂ ਨੂੰ ਕਿਹਾ, ਮੇਰੇ ਪਟਕੇ ਵਾਲਾ ਜੱਟ ਆ ਕੇ ਇੰਦਰ ਦੀ ਤਰਕੁੜੀ ਨੇ ਵਜਵਾਇਆ। ਬਾਬੇ ਨਾਨਕ ਨੇ ਬਹਿ ਕੇ ਕੱਢੀਆਂ ਕਿਆਰੀਆਂ। ਜਿਸ ਤਰ੍ਹਾਂ ਅੱਜ ਗੱਲਾਂ ਕਰ ਰਿਹਾ ਜੀ, ਮੇਰੇ ਦਾਦਾ ਜੀ ਐਂ ਗੱਲ ਕਰ ਰਹੇ ਸੀ, ਕਹਿੰਦੇ ਬਾਬੇ ਨਾਨਕ ਨੇ ਬਹਿ ਕੇ ਕੱਢੀਆਂ ਕਿਆਰੀਆਂ। ਇੱਕ ਉੱਠ ਕੇ ਕਹਿੰਦਾ, ਓਏ, ਕਹਿੰਦੇ ਚੁੱਪ ਕਰ ਜਾ। ਕਹਿੰਦੇ ਆਹ ਕੀ ਕਹਿਣਾ? ਕਹਿੰਦੇ ਕਿੱਥੇ ਹੀਰ ਰਾਂਝਾ, ਕਿੱਥੇ ਬਾਬਾ ਨਾਨਕ। ਕਹਿੰਦੇ ਉਹ ਕਦ ਹੋਏ ਨੇ, ਉਹ ਕਦ ਹੋਏ ਨੇ? ਦਾਦਾ ਜੀ ਕਹਿੰਦੇ, ਭਲਾ ਸੰਗਤ ਜੀ ਇਹ ਦੱਸੋ ਵੀ ਸਤਿਗੁਰ ਨਾਨਕ ਕਦ ਨਹੀਂ ਹੋਏ, ਉਹ ਤਾਂ ਅੱਜ ਵੀ ਨੇ ਆਪਣੇ ਵਿੱਚੇ ਨੇ। ਬਾਬੇ ਨਾਨਕ ਨੇ ਬਹਿ ਕੇ ਕੱਢੀਆਂ ਕਿਆਰੀਆਂ। ਧੰਨੇ ਜੱਟ ਨੇ ਪਰੀਏ ਗਿਣ ਗਿਣ ਪੇਡੇ ਲਾਇਆ। ਗਿੱਠ ਗਿੱਠ ਨਰਮਾ ਮੇਰਾ ਜਦ ਹੋ ਗਿਆ ਚਾਕ ਮਿੱਟੀ ਦਾ, ਖੁਰਪੇ ਰਵੀਦਾਸ ਦੇ ਨਾਲ ਸੀ ਲਵਾਇਆ। ਹੁਕਮ ਦੇ ਲਿਆ ਜਲਾਂ ਦੇ ਆਦੇ, ਸਮਾਂ ਪਾ ਕੇ ਜਦ ਮੇਰਾ ਨਰਮਾ ਖਿੜ ਗਿਆ ਚਾਕ ਦਾ, ਪੰਜਾਂ ਪਰੀਆਂ ਦੇ ਹੱਥੋਂ ਲਵਾਇਆ। ਕਰਾਮਾਤੀ ਬਣਾ ਕੇ ਝੰਮਣੀ ਝੰਮ ਲਿਆ, ਬਾਬੇ ਵਿਸ਼ਵਕਰਮਾ ਜੀ ਦੇ ਵੇਲਣੇ ਬਣਾਏ ਬੁਲਾਇਆ। ਮਾਈ ਸਰਸਵਤੀ ਨੇ ਬਹਿ ਕੇ ਨਰਮਾ ਵੇਲ ਲਿਆ, ਸ਼ਿਵ ਜੀ ਦੇ ਧਾਨ ਮੂਹਰੇ ਸੀ ਨਰਮਾ ਪਵਾਇਆ। ਬ੍ਰਹਮਾ ਦੀ ਰਾਣੀ ਨੇ ਬਹਿ ਕੇ ਵੱਟੀਆਂ ਪੂਣੀਆਂ, ਪੂਣ ਸਲਾਈ ਬਣ ਕੇ ਸ਼ੇਸ਼ਨਾਗ ਸੀ ਆਇਆ। ਉੱਥੋਂ ਗੋੜੇ ਚੱਕ ਕੇ ਨਾਰਦ ਮੁਨੀ ਜੀ ਲੈ ਗਿਆ ਹੈ। ਮਾਈ ਲਕਸ਼ਮੀ ਜੀ ਦੇ ਹੱਥੋਂ ਸੀ ਕਤਵਾਇਆ। ਨਿੱਕਾ ਸੂਤ ਜਰਾ ਨਾ ਫਿੱਸਦਾ ਸਿਆਲਾਂ ਬੱਚੀਏ ਨੀ, ਕਰਮ ਚੰਦ ਤੇ ਪਰੀਏ ਨੀ ਤਾਣਾ ਤਣਵਾਇਆ। ਤੇਰੀਆਂ ਮੇਰੀਆਂ ਚੁਸਮਾਂ ਇਹ ਉਦੋਂ ਦੀਆਂ ਲੱਗੀਆਂ ਨੇ, ਮੈਂ ਤਾਂ ਪੁੱਤਰ ਰਕਾਨੇ ਘਰ ਇੰਦਰ ਦੇ ਜਾਇਆ। ਕਹਿੰਦਾ ਮੈਂ ਪੁੱਤਰ ਰਕਾਨੇ ਘਰ ਇੰਦਰ ਦੇ ਜਾਇਆ, ਤੂੰ ਤਾਂ ਨਾਚ ਹੀਰੇ ਕਰਦੀ ਥਾਣੇ ਇੰਦਰ ਦੇ, ਤੈਂ ਤਾਂ ਤਾਨ ਆ ਕੇ ਵੇਲ ਤੇ ਮੰਗਾਇਆ। ਕਹਿੰਦਾ ਮੈਂ ਰਾਜੇ ਇੰਦਰ ਦਾ ਪੁੱਤਰ ਸੀ, ਤੂੰ ਪਰੀਆਂ ਦੇ ਵਿੱਚ ਨੱਚਦੀ ਸੀ, ਅਪਛਰਾ ਸੀ। ਕਹਿੰਦਾ ਜਦੋਂ ਤੇਰਾ ਤਾਨ ਮੁੱਕ ਗਿਆ, ਆ ਕੇ ਤੋੜਾ ਜਿਹਦਾ ਤਾਨ ਦਾ ਮੇਰੇ ਤੇ ਝਾੜਤਾ, ਮੇਰੇ ਤੇ ਆ ਕੇ ਗਿਰ। ਕਹਿੰਦਾ ਉੱਥੇ ਇੰਦਰ ਭਗਵਾਨ ਨੇ ਫਿਰ ਸਰਾਪ ਦਿੱਤਾ ਵੀ ਮੇਰੀ ਕਚਹਿਰੀ 'ਚ ਮੇਰੇ ਹੁੰਦੇ ਹੋਏ ਤੁਸੀਂ ਇਹ ਅੱਖ ਮਟੱਕੇ ਕਰਦੇ ਹੋ। ਸਰਾਫ ਦੇਤਾ, ਕਹਿੰਦਾ ਮਰਨ ਜੰਮਣ ਦੀ ਥਾਂ ਤੇ ਭੇਜਤਾ, ਪ੍ਰਿਥਵੀ ਲੋਕ ਤੇ ਭੇਜਤਾ। ਕਹਿੰਦਾ ਮਾਰੇ ਸਰਾਫ ਦੇ ਆਪਾਂ ਮਿਰਤ ਮੰਡਲ ਪਰ ਆ ਗਏ। ਕਿਹੜਾ ਮੋੜ ਦੂ ਨੀ ਹੀਰੇ ਦੱਸ ਸਕਤੇ ਦਾ ਲਾਇਆ, ਤੇਰਾ ਮੇਰਾ ਹੀਰੇ ਤਾਣਾ ਉੱਥੇ ਰਹਿ ਗਿਆ ਨੀ। ਉੱਥੋਂ ਚੱਕ ਕੇ ਤਾਂ ਕਬੀਰ ਭਗਤ ਸੀ ਲਿਆਇਆ। ਮਾਈ ਲੋਈ ਨੇ ਬਹਿ ਕੇ ਨਲੀਆਂ ਪੱਟ ਲਈਆਂ, ਭਗਤ ਕਬੀਰ ਨੇ ਮੇਰਾ ਤਾਣਾ ਠੋਕ ਬਣਾਇਆ। ਕਮਾਲੇ ਕਮਾਲੀ ਨੇ ਬਹਿ ਕੇ ਸੱਤਰ ਫੇਰ ਲਿਆ, ਨਾਮੇ ਛੀਂਬੇ ਨੇ ਮੇਰਾ ਪਟਕਾ ਖੁੰਭ
ਚੜਾਇਆ।
ਧੋ ਕੇ ਸਾਫ਼ ਕੀਤਾ। ਨਾਮਦੇਵ ਭਗਤ ਨੇ, ਕਹਿੰਦਾ ਨਾਮਦੇਵ ਭਗਤ ਨੇ ਵੀ ਹਿੱਸਾ ਪਾਇਆ।